ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ। ਚੌਂਕੀਆਂ ਝੰਡੇ ਬੋਲੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ। ਬੋਲੋ ਜੀ।
ਵਾਹਿਗੁਰੂ। ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
Guru Nanak Super Speciality Clinic first floor ਤੇ ਸਤਿਗੁਰੂ Cardiac Lab Test ਦੇ ਪ੍ਰਾਰੰਭਤਾ ਹੋਣ ਲੱਗੀ ਹੈ। ਇਹਨਾਂ ਵਿੱਚ ਵਿਸ਼ੇਸ਼ ਤੌਰ ਤੇ dr harneesh singh ਜੀ ਭਾਟੀਆ ਤੇ ਸਮੂਹ ਪ੍ਰਬੰਧਕਾਂ ਵੱਲੋਂ ਮਿਲ ਕਰਕੇ ਸਤਿਗੁਰੂ ਆਪ ਜੀ ਦਾ ਓਟ ਆਸਰਾ ਤੱਕਿਆ ਗਿਆ ਹੈ। ਇਹਨਾਂ ਕਾਰਜਾਂ ਨੂੰ ਆਰੰਭ ਕਰਨ ਦੀ ਆਗਿਆ ਬਖਸ਼ੋ।
Doctor Harneesh Singh Bhatia, MD medicine cardiologist, ਉਹਨਾਂ ਦੇ ਵੱਲੋਂ Cardiac Lab Test 1 ਜਨਵਰੀ 2025 ਨੂੰ ਸਾਰਿਆਂ ਦੇ ਲਈ ਖੋਲ੍ਹ ਦਿੱਤੀ ਗਈ ਹੈ, ਜਿੱਥੇ ਕਿ ਤੁਸੀਂ ਹਰ ਪ੍ਰਕਾਰ ਦੇ ਟੈਸਟ ਬੜੇ ਹੀ ਕਿਫਾਇਤੀ ਰੇਟਾਂ ਦੇ ਉੱਪਰ ਕਰਵਾ ਸਕਦੇ ਹੋ। ਇਸ ਲੈਬ ਨੂੰ ਵਜੂਦ ਦੇ ਵਿੱਚ ਲੈ ਕੇ ਆਉਣ ਦੇ ਲਈ ਸਰਦਾਰ ਐਸ ਐਸ ਕੋਹਲੀ, ਸਾਬਕਾ chairman Punjab National Bank and Punjab Sind Bank ਦੀ ਯੋਗ ਅਗਵਾਈ ਕਾਫੀ ਜ਼ਿਆਦਾ ਮਾਇਨੇ ਰੱਖਦੀ ਹੈ, ਜਿਸ ਕਾਰਨ ਅੱਜ ਕਾਰਡੀਅਕ ਲੈਬ ਦਾ ਉਦਘਾਟਨ ਨਵੇਂ ਸਾਲ ਦੇ ਪਹਿਲੇ ਦਿਨ ਯਾਨੀ ਕਿ 1 ਜਨਵਰੀ 2025 ਨੂੰ ਗੁਰਦੁਆਰਾ ਸ਼੍ਰੀ ਗੁਰੂ Singh Sabha Rajouri Garden ਵਿਖੇ ਗੁਰੂ ਦੇ ਓਟ ਆਸਰੇ ਦੇ ਨਾਲ ਸ਼ੁਰੂ ਕੀਤਾ ਗਿਆ।
ਸਟ੍ਰੈਸ ਈਕੋ ਕਰਦੇ ਹੈਗੇ ਆ। ਇਹਦੇ ਵਿੱਚ ਅਸੀਂ ਤਿੰਨ ਚਾਰ ਚੀਜ਼ਾਂ ਇਮੀਡੀਏਟਲੀ ਐਡ ਕੀਤੀਆਂ। ਇੱਕ ਹਾਲੇ ਸਾਡੇ ਕੋਲ ਅਲਟਰਾਸਾਊਂਡ ਦੀ ਮਸ਼ੀਨ ਹਾਲੇ ਆਣੀ ਹੈ। ਬਾਕੀ ਜਿਹੜੀਆਂ ਚੀਜ਼ਾਂ ਅਸੀਂ TMT ਕਰ ਰਹੇ ਹਾਂ ਔਰ ਇਸ ਦੇ ਸਟ੍ਰੈਸ ਈਕੋ ਕਰ ਰਹੇ ਹੈਗੇ ਔਰ ਉਹਦੇ ਵਿੱਚ holter test ਵੀ ਕਰ ਰਹੇ ਹਾਂ। ਕਾਰਡੀਅਕ ਅਰਿਥਮੀਆਜ਼ ਹੁੰਦੇ ਆ, ਲੋਕਾਂ ਨੂੰ ਅਬਨੋਰਮਲ ਹਾਰਟ ਮੂਵਮੈਂਟ ਹੁੰਦੀ ਹੈ, ਉਹਦੇ ਵਿੱਚ holter test ਵੀ ਕਰ ਰਹੇ ਹੈਗੇ ਆ। ਔਰ ਉਹਦੇ ਨਾਲ ਹੀ ਸਾਡੇ ਕੋਲ 12 ਲੀਡ ECG ਹੈ। 12 ਲੀਡ ECG ਦਾ ਥੋੜਾ ਬੈਨੀਫਿਟ ਇਹ ਹੁੰਦਾ ਕਿ ਨਾਰਮਲ ECG ਹੈ, ਅਗਰ ਪੇਸ਼ੈਂਟ ਨੂੰ ਡਿਊਰਿੰਗ ECG ਕੋਈ ਕਫ ਆਂਦਾ ਹੈ, ਕੁਛ ਆਂਦਾ, ਉਹਨੂੰ ਪ੍ਰੋਬਲਮ ਹੁੰਦੀ ਹੈ, 12 lead is highly precision, ਮਤਲਬ ਇੱਕਦਮ accuracy level is very high. ਸੋ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਸ਼ੁਰੂ ਕਰਨ ਜਾ ਰਹੇ ਹਾਂ। ਸ਼ਾਰਟਲੀ you will find ਕਿ ਅਸੀਂ ਅਲਟਰਾਸਾਊਂਡ ਵੀ ਇੱਥੇ ਕਰਾਂਗੇ ਔਰ ਅਲਟਰਾਸਾਊਂਡ ਦੀ ਜਿਸ ਤਰ੍ਹਾਂ ਹੈਗੀ ਹੈ, ਬਹੁਤ ਡਿਮਾਂਡ ਹੈ। ਅਸੀਂ ਆਲਰੇਡੀ ਇੱਥੇ ਲਾਇਸੈਂਸ ਪ੍ਰੋਕਿਉਰ ਕਰ ਲਿਆ। ਉਹਦੀ ਮਿਨੀਮਮ ਰਿਕੁਆਇਰਮੈਂਟ ਹੁੰਦੀ ਹੈ ਲਾਇਸੈਂਸ, ਜਿਹੜੀ ਕਿ ਨਾਰਮਲੀ ਜਿਸ ਤਰ੍ਹਾਂ ਵੀ ਚੈਰੀਟੇਬਲ ਇੰਸਟੀਚਿਊਟ ਜਾਂ ਇਸ ਤਰ੍ਹਾਂ ਜਿਹੜੇ ਹੈਗੇ ਆ ਪ੍ਰਾਈਵੇਟ, ਉਹਨਾਂ ਨੂੰ ਇੰਨੀ ਜਲਦੀ ਨਹੀਂ ਮਿਲਦਾ ਹੈਗਾ। We have already procured by the grace of God and ਪ੍ਰਧਾਨ ਜੀ ਦੀ ਐਫਰਟਸ ਦੇ ਨਾਲ। ਸੋ ਅਸੀਂ ਇਹ ਚਾਹਾਂਗੇ ਕਿ ਸੰਗਤ ਮੈਕਸਿਮਮ ਇਹਦਾ ਬੈਨੀਫਿਟ ਲਏ ਔਰ ਇਸ ਚੀਜ਼ ਨੂੰ ਅਵੇਲ ਕਰੇ। ਔਰ ਉਹ ਆਪ ਜੀ ਕੋਹਲੀ ਸਾਹਿਬ ਦੇ ਹੱਥੋਂ ਇਹ ਉਦਘਾਟਨ ਹੋਇਆ। ਸੋ ਸਾਡੀ ਪੂਰੀ ਹੈਗੀ ਹੈ, ਜੋ ਪਰਮਾਤਮਾ ਅੱਗੇ ਅਰਦਾਸ ਹੈ, ਨਵੇਂ ਸਾਲ ਵਾਲੇ ਦਿਨ ਇਹ ਚੜ੍ਹਦੀਆਂ ਕਲਾ 'ਚ ਰਹੇ ਔਰ ਉਹਦਾ ਬੈਨੀਫਿਟ ਸਾਰੀ ਸੰਗਤ ਨੂੰ ਜਾਏ। Plus team is now Doctor Harneesh Bhatia, ਉਹ ਹੈਗੇ ਮੈਕਸ ਦੇ, ਸਾਰਾ ਉਹ ਸਾਰਾ ਉਹੀ ਦੇਖਣਗੇ।
ਹਾਲਾਂਕਿ ਰਜੌਰੀ ਗਾਰਡਨ ਤੋਂ ਕਾਫੀ ਸਾਲਾਂ ਤੋਂ ਰਹਿ ਰਹੇ ਹਾਂ, ਪਰ ਅਸੀਂ ਨਹੀਂ ਸੋਚਿਆ ਸੀ ਕਿ ਇੰਨੀ ਅੱਛੀ ਡਿਸਪੈਂਸਰੀ ਇੱਥੇ ਬਣ ਜਾਏਗੀ।
ਮੇਰੇ ਖਿਆਲ ਇੱਥੇ ਲਾਈਕ ਮਿਨੀ ਹਸਪੀਟਲ ਔਰ ਇਨਫੈਕਟ ਸਭ ਤੋਂ ਜ਼ਿਆਦਾ ਲੋੜ ਤੇ ਹੈਲਥ ਤੇ ਐਜੂਕੇਸ਼ਨ ਦੀ ਹੈ। ਹੈਲਥ 'ਚ ਮੇਰੇ ਖਿਆਲ ਕਾਫੀ ਅੱਛਾ ਕੰਮ ਕਰ ਰਹੇ ਨੇ। ਮੇਰੇ ਖਿਆਲ ਡਿਸਪੈਂਸਰੀ ਦਿੱਲੀ ਦੀ ਅੱਛੀ ਡਿਸਪੈਂਸਰੀਆਂ 'ਚ ਹੋਏਗੀ। ਇਹਨਾਂ ਹੁਣ ਕਾਰਡੀਅਕ ਲੈਬ ਸ਼ੁਰੂ ਕੀਤੀ ਹੈ, ਕਿਉਂਕਿ ਹਾਰਟ ਦੇ ਦੀ ਬੜੀ ਪ੍ਰੋਬਲਮ ਹੈ, ਹਾਰਟ ਦੇ ਤਾਂ ਬੜੇ Test ਚਾਹੀਦੇ ਹੁੰਦੇ ਨੇ। ਮੈਂ ਆਪ ਕਰਾਉਂਦਾ ਰਿਹਾ ਤੇ ਇੱਕ ਹੋਰ ਹੋਲਟਰ ਵਗੈਰਾ ਕਰ ਰਹੇ ਨੇ। ਤੇ ਮੈਂ ਇਸ ਕਰਕੇ ਸਰ harmanjit singh ਤੇ ਉਹਨਾਂ ਦੇ ਹੋਰ ਜਿੰਨੇ ਵੀ ਨਾਲ ਕੰਮ ਕਰ ਰਹੇ ਨੇ, ਸੰਗਤਾਂ ਨੂੰ ਵਧਾਈ ਦੇਣਾ ਔਰ ਉਮੀਦ ਕਰਨਾ ਕਿ ਲੋਕਾਂ ਦੀ ਵੱਧ ਚੜ੍ਹ ਕੇ ਮਦਦ ਕਰਨਗੇ, ਵੱਧ ਚੜ੍ਹ ਕੇ ਇਲਾਜ ਕਰਨਗੇ ਔਰ ਆਉਣ ਵਾਲੇ ਟਾਈਮ 'ਚ ਇਹ ਡਿਸਪੈਂਸਰੀ ਦਾ ਆਪਣਾ ਨਾਂ ਹੋਏਗਾ।
ਅੱਜ ਮੈਨੂੰ ਦੱਸਦਿਆਂ ਬੜੀ ਖੁਸ਼ੀ ਹੋ ਰਹੀ ਹੈਗੀ ਹੈ ਕਿ ਅਸੀਂ ਨਾ rajouri garden gurdwarasinghsabha ਦੇ ਵਿੱਚ, ਜਿਹੜੀ ਕਿ ਆਲਰੇਡੀ ਅਸੀਂ ਇੱਥੇ ਡਿਸਪੈਂਸਰੀ ਚਲਾ ਰਹੇ ਹੈਗੇ ਹਾਂ, ਉਹਦੇ ਵਿੱਚ ਅਸੀਂ ਇੱਕ ਹੋਰ ਵਿੰਗ ਸਟਾਰਟ ਕੀਤਾ ਹਾਰਟ ਦਾ। ਹੋਰ ਵੀ ਜਿਤਨੇ ਵੀ ਹਾਰਟ ਦੇ Test ਹੁੰਦੇ ਹੈਗੇ ਨਾ, ਉਹ ਅੱਛੇ ਤਰੀਕੇ ਦੇ ਨਾਲ ਅਸੀਂ ਕਰਦੇ ਰਹੇ। ਔਰ ਡਾਕਟਰ ਭਾਟੀਆ ਸਾਹਿਬ ਹੈਗੇ ਨੇ ਜਿਹੜੇ max hospital ਦੇ ਨੇ, ਉਹ ਹਫ਼ਤੇ ਦੇ ਨਾ 3 ਦਿਨ ਆਉਣ ਕਰਨਗੇ ਔਰ ਇਹਨੂੰ ਸਾਰਾ ਇਹਨੂੰ ਦੇਖਣ ਕਰਨਗੇ। ਐਂਡ ਐਂਡੋਸਕੋਪੀ ਦਾ ਵੀ ਸ਼ੁਰੂ ਨਾਲ ਹੀ ਕਰ ਰਹੇ ਹੈਗੇ ਆ। ਬੜੇ ਹੀ ਰੀਜ਼ਨੇਬਲ ਰੇਟ 'ਤੇ ਹੋਏਗਾ, ਬਹੁਤ ਘੱਟ ਰੇਟ 'ਤੇ ਹੋਏਗਾ।
ਅੱਜ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਸਭ ਨੂੰ ਦੱਸਦਿਆਂ ਹੋਇਆਂ ਕਿ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ rajouri garden Singh Sabha Gurdwara ਦੇ ਅੰਦਰ, ਗੁਰੂ ਨਾਨਕ ਸੁਪਰ ਸਪੈਸ਼ਲਿਟੀ ਹਸਪੀਟਲ ਦੇ ਅੰਦਰ ਅਸੀਂ ਕਾਰਡੀਓਲੋਜੀ ਦਾ ਡਾਇਗਨੋਸਟਿਕ ਸੈਂਟਰ ਖੋਲ੍ਹਿਆ ਹੈ, ਜਿਹਦੇ ਵਿੱਚ ਲੇਟੈਸਟ ਮਸ਼ੀਨਸ ਨੇ ਜਿਹੜੀਆਂ ਅੱਜ ਦੁਨੀਆ ਦੇ ਵਿੱਚ ਅਵੇਲੇਬਲ ਨੇ। ਰਜੌਰੀ ਗਾਰਡਨ ਜਾਂ ਕਿੱਥੇ ਦੇ ਵੀ ਰਹਿਣ ਵਾਲੇ ਬੰਦਿਆਂ ਨੂੰ ਕਹਿੰਦਾ ਵਾਂ ਕਿ ਆ ਕੇ ਇੱਥੇ ਆਪਣਾ ਡਾਇਗਨੋਸਟਿਕ ਕਰਾਓ ਔਰ ਇਹਦਾ ਗੁਰਦੁਆਰੇ ਦੇ ਜਿਹੜੀਆਂ ਸਾਡੀ ਹੈਗੀਆਂ ਨੇ ਐਮਿਨਿਟੀਜ਼ ਨੇ, ਉਹਦਾ ਵੱਧ ਤੋਂ ਵੱਧ ਫਾਇਦਾ ਉਠਾਓ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।